ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਹੜੇ ਰੋੜੇਵਾਲ ਪੀਰਾਂ ਦੇ ਤਖਤੋਂ ਤੇ ਸਤਿਗੁਰੂ ਜੀ ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੱਤਕ ਦੀ ਪੂਰਨਮਾਸੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਜਿਨ੍ਹਾਂ ਦੀ ਦਸਵੀਂ ਵਾਲੇ ਦਿਨ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਕੋਲੇ ਗਏ ਮਿਲਣ ਵਾਸਤੇ। ਬਾਬਾ ਪੂਰਨਦਾਸ ਮਹਾਰਾਜ ਜੀ ਉਦੋਂ ਖੂਹ ਦੀ ਪੈੜ ਦੇ ਵਿੱਚ ਬੈਠੇ ਸੰਗਤਾਂ ਦੇ ਵਿੱਚ ਬਚਨ ਕਰ ਰਹੇ ਸੀ। ਸੰਤ ਬਾਬਾ ਬਲਵੰਤ ਸਿੰਘ ਜੀ ਦੇਖ ਕੇ ਉੱਥੋਂ ਵਾਪਸ ਮੁੜ ਆਏ। ਉੱਥੋਂ ਆ ਕੇ ਹੌਲੀ ਹੌਲੀ ਨਹਿਰ ਦੀ ਪਟੜੀ ਤੇ ਚੜ੍ਹ ਗਏ। ਪਟੜੀ ਤੇ ਚੜ੍ਹ ਕੇ ਉੱਥੋਂ ਬਿਨਾਂ ਦੱਸੇ ਨਾ ਆਪਦੀ ਭੈਣ ਜੀ ਨੂੰ ਮਿਲੇ, ਨਾ ਭਣੋਈਏ ਨੂੰ, ਨਾ ਸੰਤ ਬਾਬਾ ਪੂਰਨਦਾਸ ਮਹਾਰਾਜ ਨੂੰ ਮਿਲੇ। ਉੱਥੋਂ ਪਟਿਆਲੇ ਨੂੰ ਚੱਲ ਪੈਂਦੇ ਹਨ। ਹੌਲੀ ਹੌਲੀ ਤੁਰੇ ਆਉਂਦੇ ਨੇ। ਆ ਕੇ ਦਿਨ ਦੇ ਸੁਪਾ ਦੇ ਨਾਲ ਸਟੇਸ਼ਨ ਤੇ ਪਹੁੰਚ ਜਾਂਦੇ ਨੇ। ਉੱਥੇ ਆ ਕੇ ਪਹਿਲਾਂ ਕੁਛ ਚਿਰ ਬੈਂਚ ਤੇ ਬੈਠੇ ਰਹੇ। ਫਿਰ ਉੱਥੇ ਚਾਹ ਵਾਲੇ ਨੂੰ ਬਾਬਾ ਜੀ ਨੇ ਪੁੱਛਿਆ ਕਿ ਭਾਈ, ਬਠਿੰਡੇ ਨੂੰ ਜਾਣ ਵਾਲੀ ਗੱਡੀ ਕੈ ਵਜੇ ਆਉਣੀ ਹੈ?
ਉਹਨਾਂ ਨੇ ਦੱਸਿਆ ਕਿ 9 ਵਜੇ ਗੱਡੀ ਆਊ ਬਾਬਾ ਜੀ। ਐਂ ਕਹਿ ਕੇ ਚਾਹ ਵਾਲਾ ਆਪਦੀ ਚਾਹ ਬਣਾਉਣ ਲੱਗ ਗਿਆ। ਬਾਬਾ ਜੀ ਮੁੜ ਕੇ ਬੈਂਚ ਤੇ ਚੌਂਕੜਾ ਮਾਰ ਕੇ ਬੈਠ ਗਏ। ਚੌਂਕੜਾ ਮਾਰ ਕੇ ਬੈਠੇ, ਸਿਮਰਨ ਕਰਨ ਲੱਗ ਗਏ। ਜਦੋਂ ਤਕਰੀਬਨ ਗੱਡੀ ਆਉਣ ਦਾ ਸਮਾਂ ਹੋਇਆ, ਉਦੋਂ ਹੌਲੀ ਹੌਲੀ ਸੰਗਤਾਂ ਜਿਹੜੀਆਂ ਉੱਥੇ ਬੈਠੇ ਸੀ ਸਵਾਰੀਆਂ, ਉਹਨਾਂ ਵਿੱਚ ਆਪਸ ਵਿੱਚ ਹੀ ਕੁਝ ਰੌਲਾ ਜਿਹਾ ਪੈਣ ਲੱਗ ਗਿਆ ਵੀ ਉਹ ਗੱਡੀ ਆ ਰਹੀ ਹੈ, ਆਉਣ ਵਾਲੀ ਹੈ। ਤੇ ਉਦੋਂ ਕੋਲੇ ਵਾਲੀਆਂ ਗੱਡੀਆਂ ਹੁੰਦੀਆਂ, ਬੜੀ ਦੂਰੋਂ ਹੀ ਉਹਨਾਂ ਦਾ ਖੜਕਾ ਸੁਣਨ ਨੂੰ ਆਉਣ ਲੱਗ ਜਾਂਦਾ ਸੀ। ਫਿਰ ਉਹ ਕੂਕਾਂ ਵੀ ਮਾਰਦੀ ਆ ਰਹੀ ਸੀ। ਬਾਬਾ ਜੀ ਵੀ ਬੈਂਚ ਤੇ ਬੈਠੇ ਸਾਵਧਾਨ ਹੋਏ। ਸਾਵਧਾਨ ਹੋ ਕੇ ਜਦੋਂ ਗੱਡੀ ਆ ਕੇ ਪਟਿਆਲੇ ਸਟੇਸ਼ਨ ਦੀ ਖੜ੍ਹੀ ਤਾਂ ਬਾਬਾ ਜੀ ਡੱਬੇ ਦੇ ਵਿੱਚ ਸਵਾਰ ਹੋ ਜਾਂਦੇ ਨੇ। ਹੋਰ ਵੀ ਸੰਗਤਾਂ ਜਿਹੜੀਆਂ ਸੀਗੀਆਂ ਜਾਣ ਵਾਲੀਆਂ, ਸਾਰੇ ਗੱਡੀ ਵਿੱਚ ਚੜ੍ਹੇ। 5-10 ਮਿੰਟ ਗੱਡੀ ਖੜ੍ਹੀ, ਉਸ ਤੋਂ ਬਾਅਦ ਗੱਡੀ ਅੱਗੇ ਨੂੰ ਰਵਾਨਾ ਹੋਈ। ਅੱਗੇ ਦਬਲਾਨ ਦਾ ਸਟੇਸ਼ਨ ਆਇਆ, ਉੱਥੇ ਥੋੜ੍ਹਾ ਚਿਰ ਰੁਕੀ। ਫਿਰ ਉੱਥੋਂ ਚੱਲ ਪਈ ਤੇ ਨਾਭੇ ਦੇ ਸਟੇਸ਼ਨ ਤੇ ਉੱਥੇ ਵੀ 10 ਮਿੰਟ 15 ਮਿੰਟ ਖੜ੍ਹੀ ਰਹੀ। ਉੱਥੋਂ ਚੱਲ ਕੇ ਫਿਰ ਚੀਟਾਂ ਵਾਲੇ ਉੱਥੇ ਥੋੜ੍ਹਾ ਰੁਕੀ। ਅੱਗੇ ਜੰਕਸ਼ਨ ਧੂਰੀ ਦਾ ਆ ਗਿਆ, ਜਿੱਥੇ ਤਕਰੀਬਨ ਅੱਧੇ ਘੰਟੇ ਤੋਂ ਵੀ ਵੱਧ ਗੱਡੀ ਉੱਥੇ ਖੜ੍ਹੀ ਰਹੀ। ਕਿਉਂ ਇੱਕ ਸਾਹਮਣੇ ਮਾਲ ਗੱਡੀ ਆ ਰਹੀ ਸੀ ਬਰਨਾਲੇ ਕੰਨੀਓਂ, ਉਹਨੇ ਕ੍ਰਾਸ ਕਰਨਾ ਸੀ, ਫਿਰ ਲਾਈਨ ਵਿਹਲੀ ਹੋਣੀ ਸੀ, ਫਿਰ ਚੱਲਣਾ ਸੀ। ਇਸ ਤਰ੍ਹਾਂ ਤਕਰੀਬਨ ਜਾਨੂੰ ਕਾਫੀ ਸਮਾਂ ਹੋ ਗਿਆ, ਇੱਕ ਤੋਂ ਉੱਤੇ ਹੋ ਗਿਆ, ਕਿਉਂਕਿ ਪੈਸੇਂਜਰ ਗੱਡੀ ਸੀ, ਹੌਲੀ ਹੌਲੀ ਚੱਲਦੀ ਸੀ। ਜਦੋਂ ਫਿਰ ਧੂਰੀਓਂ ਚੱਲੀ, ਅੱਗੇ ਫਿਰ ਸੇਖੇ ਜਾ ਕੇ ਖੜ੍ਹ ਗਈ।
ਉੱਥੇ ਗੱਡੀ ਇੱਕ ਕ੍ਰਾਸ ਕਰਨੀ ਸੀ। ਉੱਥੋਂ ਫਿਰ ਹੌਲੀ ਹੌਲੀ ਬਰਨਾਲੇ ਤਕਰੀਬਨ 4 ਵੱਜਣ ਵਾਲੇ ਸੀ ਜਦੋਂ ਬਰਨਾਲੇ ਪਹੁੰਚੀ। ਬਰਨਾਲੇ ਪਹੁੰਚੀ ਤਾਂ ਉੱਥੇ ਬਾਬਾ ਜੀ ਬਰਨਾਲੇ ਸਟੇਸ਼ਨ 'ਤੇ ਉਤਰੇ। ਉਤਰ ਕੇ ਦੇਖਿਆ ਵੀ ਇਹ ਸਮਾਂ ਕਾਫੀ ਹੈ। ਬਾਬਾ ਜੀ ਫਿਰ ਉੱਥੇ ਬੈਂਚ 'ਤੇ ਫਿਰ ਬੈਠ ਜਾਂਦੇ ਨੇ, ਕਿਉਂ ਬੱਸਾਂ ਉਦੋਂ ਕੋਈ ਕੋਈ ਚੱਲਦੀ ਹੁੰਦੀ। ਦਿਨ ਚੜ੍ਹੇ ਹੀ ਮੋਗੇ ਨੂੰ ਬੱਸ ਨੇ ਜਾਣਾ ਸੀ। ਉਸ ਬੱਸ ਦੇ ਵਿੱਚ ਚੜ੍ਹ ਕੇ ਬਾਬਾ ਜੀਆਂ ਨੇ ਅੱਗੇ ਚੱਕਰ ਪਹੁੰਚਣਾ ਸੀ। ਜਦੋਂ ਬਾਬਾ ਜੀ ਦੇਖਿਆ ਕਿ ਸੂਰਜ ਚੜ੍ਹ ਆਇਆ, ਸਟੇਸ਼ਨ ਤੋਂ ਥੋੜ੍ਹੀ ਦੂਰ ਬੱਸ ਅੱਡਾ ਸੀਗਾ, ਜਿਹੜਾ ਪੁਰਾਣਾ ਅੱਡਾ ਸੀ, ਜਿਹੜੀ ਸਟੇਸ਼ਨ ਦੇ ਕੋਲ ਦੀ ਹੰਡਿਆਏ ਨੂੰ ਸੜਕ ਲੰਘਦੀ ਸੀ, ਉਹ ਸੜਕ ਦੇ ਉੱਤੇ ਸੀ। ਬਾਬਾ ਜੀ ਜਾ ਕੇ ਹੌਲੀ ਹੌਲੀ ਅੱਡੇ 'ਚ ਪਹੁੰਚੇ। ਉੱਥੇ ਪਹੁੰਚ ਕੇ ਉਹ ਮੋਗੇ ਵਾਲੀਆਂ ਸਵਾਰੀਆਂ ਨੂੰ ਕੰਡਕਟਰ ਹਾਕਾਂ ਮਾਰ ਰਿਹਾ ਸੀ। ਬਾਬਾ ਜੀ ਵੀ ਜਾ ਕੇ ਉਸ ਬੱਸ ਦੇ ਵਿੱਚ ਸਵਾਰ ਹੋ ਗਏ। ਬੱਸ ਤਕਰੀਬਨ ਉੱਥੋਂ 8 ਵਜੇ ਚੱਲੀ। 8 ਵਜੇ ਚੱਲ ਕੇ ਹੌਲੀ ਹੌਲੀ ਪੱਖੋ ਕੈਂਚੀਆਂ 'ਚ ਹੁੰਦੀ ਹੋਈ ਭੂਤਨੇ, ਟੱਲੇਵਾਲ ਇੱਧਰ ਦੀ ਹੁੰਦੀ ਲਹਾਰੇ ਤੇ ਅੱਡੇ ਵਿੱਚ ਹੀ ਲੰਘਦੀ ਲੰਘਦੀ ਮੌਢਿਆਂ ਦੇ ਅੱਡੇ ਚਲੀ ਗਈ। ਉੱਥੇ ਬਾਬਾ ਜੀ ਉਤਰੇ। ਉੱਥੋਂ ਉਤਰ ਕੇ ਤਕਰੀਬਨ 4, 4.5 ਮੀਲ ਬਾਟ ਸੀ ਚੱਕਰ ਦੀ। ਮੀਨੀਆਂ ਦੇ ਵਿੱਚ ਹੀ ਹੁੰਦੇ ਹੋਏ ਬਾਬਾ ਜੀ ਹੌਲੀ ਹੌਲੀ ਤੁਰੇ ਜਾਂਦੇ ਨੇ, ਉੱਥੇ ਨਾਲੇ ਆਪਦਾ ਸਿਮਰਨ ਕਰਦੇ ਜਾਂਦੇ ਨੇ। ਸਿਮਰਨ ਕਰਦੇ ਕਰਦੇ ਬਾਬਾ ਜੀ ਚੱਕਰ ਜਦੋਂ ਪਹੁੰਚੇ, ਚੱਕਰ ਪਹੁੰਚ ਕੇ ਪਹਿਲਾਂ ਬਾਬਾ ਜੀ ਗਿਆਨੀ ਸੰਪੂਰਨ ਸਿੰਘ ਜੀ ਦੇ ਕਮਰੇ 'ਚ ਗਏ। ਉਹਨਾਂ ਨੂੰ ਜਾ ਕੇ ਹੱਥ ਜੋੜ ਕੇ ਸੀਸ ਨਿਵਾ ਕੇ ਫਤਿਹ ਬੁਲਾਈ। ਫਤਿਹ ਬੁਲਾ ਕੇ ਫਿਰ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਜਥੇਦਾਰ ਜੀ ਆ ਗਏ, ਬੜਾ ਛੇਤੀ ਮੁੜ ਆਏ, ਸਾਨੂੰ ਤਾਂ ਐਂ ਸੀ ਵੀ ਹੁਣ 10 ਦਿਨ ਲਾ ਕੇ ਆਉਣਗੇ, ਕਿੰਨੇ ਸਾਲਾਂ ਬਾਅਦ ਗਏ ਸੀ ਪਰਿਵਾਰ ਨੂੰ ਮਿਲਣ ਵਾਸਤੇ, ਬਹੁਤ ਜਲਦੀ ਤੁਸੀਂ ਵਾਪਸ ਆ ਗਏ। ਚਲੋ ਠੀਕ ਹੋ ਗਿਆ, ਸਾਰੇ ਪਰਿਵਾਰ ਦਾ ਸੁੱਖ ਸ਼ਾਂਤੀ ਬਾਰੇ ਬਾਬਾ ਜੀ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੇ ਹਾਲ ਚਾਲ ਪੁੱਛਿਆ, ਸਭ ਭਾਈ ਠੀਕ ਠਾਕ ਨੇ? ਐ ਪੁੱਛ ਕੇ, ਅੱਛਾ ਚਲੋ ਭਾਈ ਲੰਗਰ ਦੇ ਵਿੱਚ ਜਲ ਪਾਣੀ ਛਕੋ, ਛਕ ਕੇ ਆਰਾਮ ਕਰੋ। ਬਾਬਾ ਜੀ ਗਿਆਨੀਆਂ ਦੇ ਕੋਲੋਂ ਆ ਕੇ ਫਿਰ ਪਹਿਲਾਂ ਗੁਰੂ ਕੇ ਲੰਗਰ ਵਿੱਚ ਗਏ। ਲੰਗਰ ਦੇ ਵਿੱਚ ਜਲ ਪਾਣੀ ਛਕਿਆ। ਜਲ ਪਾਣੀ ਛਕ ਕੇ ਫਿਰ ਆਪਦੇ ਕਮਰੇ 'ਚ ਗਏ। ਆਸਣ ਤੇ ਜਾ ਕੇ ਪਹਿਲਾਂ ਬਾਬਾ ਜੀਆਂ ਨੇ ਇਸ਼ਨਾਨ ਪਾਣੀ ਕਰਨਾ। ਇਸ਼ਨਾਨ ਪਾਣੀ ਕਰਕੇ ਫਿਰ ਬਾਬਾ ਜੀ ਆਪਦੇ ਆਸਣ ਤੇ ਬੈਠ ਕੇ ਫਿਰ ਪਰਮੇਸ਼ਰ ਦਾ ਸਿਮਰਨ ਕਰਦੇ ਨੇ। ਜਦੋਂ ਤਕਰੀਬਨ ਸ਼ਾਮ ਦੀ ਕਥਾ ਦਾ ਟਾਈਮ ਹੋਇਆ, ਬਾਬਾ ਜੀ ਉੱਠੇ, ਉੱਠ ਕੇ ਚਾਹ ਛਕ ਕੇ ਦਰਬਾਰ ਵਿੱਚ ਚਲੇ ਜਾਂਦੇ ਨੇ। ਦਰਬਾਰ ਦੇ ਵਿੱਚ ਸੰਤ ਗਿਆਨੀ ਸੰਪੂਰਨ ਸਿੰਘ ਜੀ ਆਏ। ਆ ਕੇ ਉੱਥੇ ਉਹਨਾਂ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਜੀ, ਜੋ ਲੜੀਵਾਰ ਕਥਾ ਚੱਲਦੀ ਸੀ, ਛੇਵੇਂ ਪਾਤਸ਼ਾਹ ਦਾ ਪ੍ਰਸੰਗ ਪ੍ਰਾਰੰਭ ਸੀ, ਤਾਂ ਬਾਬਾ ਜੀਆਂ ਨੇ ਕਥਾ ਕਰਵਾਈ। ਕਥਾ ਕਰਾਉਣ ਤੋਂ ਬਾਅਦ ਬਾਬਾ ਜੀ ਸੰਤ ਗਿਆਨੀ ਸਪੂਰਨ ਸਿੰਘ ਜੀ ਦੇ ਨਾਲ ਹੀ ਉਹਨਾਂ ਦੇ ਕਮਰੇ ਵਿੱਚ ਆਏ। ਆ ਕੇ ਫਿਰ ਬੇਨਤੀ ਕਰੀ, ਗਿਆਨੀ ਜੀ ਕੋਈ ਪ੍ਰੋਗਰਾਮ, ਕੋਈ ਹੋਰ ਕੋਈ ਬਚਨ ਹੋਰ ਦੱਸੋ, ਕੀ ਹੁਕਮ ਹੈ? ਕਹਿੰਦੇ ਹਜੇ ਕੋਈ ਪ੍ਰੋਗਰਾਮ ਨਹੀਂ ਹੈਗਾ, ਹਜੇ ਤੁਸੀਂ ਆਪਦਾ ਆਨੰਦ ਮਾਣੋ, ਜਿਹੜਾ ਤੁਹਾਡਾ ਕੋਈ ਹੋਰ ਪੜ੍ਹਨ ਨੂੰ ਜੀ ਕਰਦਾ ਹੈ, ਹੁਣ ਆਪਣੇ ਕੋਲ ਕਈ ਦਿਨ ਨੇ, ਹੋਰ ਵੀ ਕੁਛ ਪੜ੍ਹ ਲਵੋ। ਬਾਬਾ ਜੀ ਕਹਿੰਦੇ ਹੁਣ ਸਭ ਕੁਛ ਅੰਦਰ ਪੜ੍ਹਿਆ ਹੀ ਪਿਆ ਸੀ। ਅਸੀਂ ਫਿਰ ਦੋ ਚਾਰ ਚੀਜ਼ਾਂ ਹਾਰਮੋਨੀਅਮ ਦੀਆਂ ਗਿਆਨੀ ਜੀ ਤੋਂ ਪ੍ਰਾਪਤ ਕੀਤੀਆਂ ਤੇ 3-4 ਦਿਨ ਅਸੀਂ ਇਸ ਪਾਸੇ ਲਾਏ। ਇਸ ਤਰ੍ਹਾਂ ਬਾਬਾ ਜੀ ਚੱਕਰ ਦੇ ਵਿੱਚ ਫਿਰ ਜਾ ਕੇ ਆਪਦੀ ਜਥੇਦਾਰੀ ਵਾਲੀ ਡਿਊਟੀ ਸੰਭਾਲਦੇ ਹਨ। ਉਹ ਅੱਜ ਦੀ ਇਹ ਕਥਾ ਸਮਾਪਤ ਹੈ। ਅਗਲੀ ਕਥਾ ਫਿਰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।